हेलो ये जो है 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 ये ਇਸ ਲਈ ਸਾਉ ਜਿਹੜਾ ਅੱਜ ਐਸਡੀਐਮ ਦਫਤਰ ਦੇ ਵਿੱਚ ਅਸੀਂ ਮੰਗ ਪੱਤਰ ਦੇਣਾ ਹੈ ਕੀ ਕਹਿਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਐਸਡੀਐਮ ਸਾਹਿਬਾਨ ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ ਹੈ ਇਹਦਾ ਮਕਸਦ ਇਹ ਹੈ ਕਿ ਬਹੁਤ ਘਣਾਉਣੀਆਂ ਘਟਨਾਵਾਂ ਦੁੱਖਦਈ ਘਟਨਾਵਾਂ ਵਾਪਰੀਆਂ ਜਿਵੇਂ ਆਪਣੇ ਨੇੜੇ ਸਮਾਣੇ ਵਾਪਰੀ ਇੱਕੋ ਇੱਕ ਬੱਚੇ ਕਿੰਨੇ ਕਿੰਨੇ ਕੱਚੇ ਨੇ ਪਰਿਵਾਰ ਛੋਟੇ ਹੋ ਗਏ ਐਡੀ ਬਦભાગੀ ਘਟਨਾਵਾਂ ਵਾਪਰੀ ਕਿ ਉਹ ਪਰਿਵਾਰਾਂ ਨੂੰ ਪੁੱਛਿਆ ਜਾਣੀਏ ਨਾ ਮੁੜ ਕੇ ਦੇ ਇਨਸਾਫ ਵਾਲੀ ਗੱਲ ਹੋਈ ਹੈ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਆ ਸਾਡੇ ਨਾਪੇ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਐਸ.ਡੀ.ਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜੀ ਤੁੰਦਾ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾ ਹਫ਼ਤੇ ਦੇ ਅੰਦਰ ਅੰਦਰ ਸਾਰੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਹੈਡਮਾਸਟਰਾਂ ਨੂੰ ਕੱਢੋ ਚਿੱਠੀਆਂ ਤਾਂ ਕਿ ਉਹ ਆਪੋ ਆਪਣੇ ਵਹੀਕਲ ਕਿਸੇ ਦੇ ਟਾਇਰ ਕੱਸੇ ਹੋਏ ਨੇ ਕਿਸੇ ਦੇ ਕਿਸੇ ਦੇ ਪਿੱਛੇ ਨਾ ਕੋਈ ਐ ਪਤਾ ਲੱਗਦਾ ਵੀ ਇਹ ਕੀ ਜਾ ਰਿਹਾ ਹੈ ਕੀ ਨੇ ਟੈਂਪੂ ਭਰੇ ਜਾ ਰਹੇ ਨੇ ਸ਼ਹਿਰ ਦੇ ਵਿੱਚ ਅਸੀਂ ਹੁਣ ਮੈਂ ਲੰਘਿਆ ਆ ਰਿਹਾ ਸੀ ਆਟੋ 'ਚ ਯੋ ਉਸ ਲੋੜ ਤੂੜੀ ਵੀ ਨਹੀਂ ਅਸੀਂ ਤੁੰਦਦੇ ਜਿਵੇਂ ਅਸੀਂ ਬੱਚਿਆਂ ਨੂੰ ਤੁੰਲ ਕੇ ਮਾਂ ਪਿਓ ਦਾ ਵੀ ਫਰਜ਼ ਬਣਦਾ ਵੀ ਪਹਿਲਾਂ ਦੇਖਣ ਜਿਹੜੇ ਵਹੀਕਲ ਬੱਚਿਆਂ ਨੂੰ ਬਿਠਾਉਂਦੇ ਨੇ ੱੱਕੇ ਨਾਲ ਨਾ ਬੱਚਿਆਂ ਨੂੰ ਜੇ ਮਾਸੂਮ ਨੇ ਨਾ ੱੱਕਾ ਕਰੀਏ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਜਿਹੜੀ ਗੱਡੀ ਖਰਾਬ ਹੈ ਅਸੀਂ ਨਾਲ ਮੈਂ ਇਹ ਵੀ ਲਿਖਿਆ ਹੈ ਕਿ ਬੇਰਜਗਾਰੀ ਕਰਕੇ ਉਹਨਾਂ ਨੂੰ ਪਹਿਲਾਂ ਜਾਗਰਿਤ ਕਰਨਾ ਫਰਜ਼ ਬਣਦਾ ਜੇ ਫੇਰ ਵੀ ਕੋਈ ਆਪਣਾ ਵਹੀਕਲ ਬਦਲਦਾ ਜਾਂ ਉਹਦੇ ਟਾਇਰ ਨਹੀਂ ਬਦਲਦਾ ਉਹਨੂੰ ਲੈਟਾ ਨਹੀਂ ਠੀਕ ਕਰਾਉਂਦਾ ਵਿਰੋਧ ਅਤੇ ਜ਼ਰੂਰ ਕਾਰਵਾਈ ਕੀਤੀ ਜਾਵੇ ਇਥੋਂ ਪ੍ਰਸ਼ਾਸਨ ਦਾ ਫਰਜ ਬਣਦਾ ਦੂਜੇ ਵੱਨੇ ਜਿਹੜਾ ਲੋਕਾਂ ਚ ਰੌਲਾ ਪੈ ਰਿਹਾ ਹੈ ਵੀ ਜਿਹੜੀ ਆਪਣਾ ਬਾਈਪਾਸ ਆਉਂਦਾ ਰੋਟੀ ਦੇ ਪੁਲਾ ਤੋਂ ਇੱਥੇ ਤੱਕ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਐਕਸੀਡੈਂਟ ਹੁੰਦੇ ਨੇ ਇਹਦੇ ਲਈ पीडब्ल्यूडी ਬਾਈਕਮੈਨ ਨੂੰ ਹੋਰ ਵਿਭਾਗ ਜਿਹੜਾ ਸੰਬੰਧਤ ਆ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਦਿੱਤੀ ਜਾਵੇ ਤਾਂ ਕਿ ਪਤਾ ਲੱਗੇ ਕਿ ਇਹ ਘਟਨਾਵਾਂ ਰੋਕੀਆਂ ਕਿਵੇਂ ਜਾ ਸਕਦੀਆਂ ਇਹ ਇਹ ਚੀਜ਼ਾਂ ਨੂੰ ਅਸੀਂ ਮੰਗ ਬੇਨਤੀ ਇਸ ਕਰਕੇ ਲੈ ਕੇ ਆਇਆ ਹਫ਼ਤੇ ਦਾ ਦਿੱਤਾ ਟਾਈਮ ਜੇ ਪ੍ਰਸ਼ਾਸਨ ਹਫ਼ਤੇ ਨਾ ਜਾਗਿਆ ਪੇਰ ਸਾਡੀ ਮਜਬੂਰੀ ਆ ਕਿ ਅਸੀਂ ਸੰਘਰਸ਼ ਦਾ ਰਾਹ ਬਣਾਵੇ ਨਹੀਂ ਸੋਲੇ ਸਾਹਿਬ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਬਜ਼ਾਰਾਂ ਦੇ ਵਿੱਚ ਵੀ ਦੇਖਦੇ ਆ ਅਸੀਂ ਵੀ ਦੇਖਦੇ ਆ ਤੇ ਤੁਸੀਂ ਵੀ ਦੇਖਦੇ ਹੋ ਵੀ ਜਿਵੇਂ ਬੱਚੇ ਗੱਡੀ ਦੇ ਵਿੱਚ ਜਿਵੇਂ 10 ਈਟਾ ਆਉਂਦੀਆਂ ਨੇ ਤਾਂ ਬੱਚੇ ਕੰਮ ਸਗਾ 20 ਤੋਂ 25 ਬੱਚੇ ਬੱਚੇ ਹੁੰਦੇ ਨੇ ਵੀ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਚੱਲ ਰਿਹਾ ਹੈ ਅਸੀਂ ਉਹਦੇ ਕਰਕੇ ਕੀ ਕਹਾਂ ਵੀ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਇਹ ਇਹ ਜਿਹੜਾ ਟ੍ਰੈਫਿਕ ਪੁਲਿਸ ਵਾਲੇ ਨੇ ਹੋਰ ਮਾਇਕਮੇ ਨੇ ਇਹ ਖੁਦ ਵੀ ਇਹਨਾਂ ਦਾ ਚਾਹੇ ਇੱਥੇ ਦਾ ਕਾਨੂੰਗੋ ਵੀ ਹੋਵੇ ਕਾਨੂੰਗੋ ਵੀ ਆਪਣੀ ਐਸ.ਡੀ.ਐਮ ਸਾਹਿਬ ਨੂੰ ਦੱਸ ਸਕਦਾ ਹੈ ਤਹਿਸੀਲਦਾਰ ਸਾਹਿਬ ਨੂੰ ਦੱਸ ਸਕਦਾ ਹੈ ਜੀ ਮੈਂ ਲੰਗਿਆ ਆ ਰਿਹਾ ਸੀ ਜੀ ਉਥੇ ਇੱਕ ਘਾਟੋ ਲੰਗਿਆ ਜਿਹੜਾ ਸ਼ਹਿਰ ਦੇ ਵਿੱਚ ਉਹ ਚ 20 25 ਬੱਚੇ ਲੱਦੇ ਹੋਏ ਸੀ ਉਹਦੀ ਕਪੈਸਿਟੀ ਹੈ ਜਿਹੜੀ ਉਹ ਸਿਰਫ 10 ਬੱਚੇ ਖਿੱਚਦੀ ਹੈ ਇਹ ਇਹ ਚੀਜ਼ਾਂ ਤੇ ਕਾਰਵਾਈ ਕਰਾਉਣ ਤਾਂ ਕਿ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਚਲਾਣ ਹੁੰਦੇ ਨੇ ਸਾਡਾ ਬਾਉਂਡ ਹੋਊਗਾ ਇੱਥੋਂ ਦਾ ਸਵਾਦ ਤਾਂ ਐ ਸੱਚੋ ਐ ਕਤਵਾਲੀ ਉਹਦੇ ਉਹ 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 ਫੜ ਫੜ ਕੇ ਅੰਦਰ ਦੇਣਗੇ ਆਪੀ ਲੋਕਾਂ ਨੇ ਡਰ ਜਾਣ ਕਾਨੂੰਨ ਦਾ ਤਾਂ ਡੰਡਾ ਚਾਹੀਦਾ ਵਰਤਣ ਦੀ ਲੋੜ ਨਹੀਂ ਹੁੰਦੀ ਸਿਰਫ ਦਿਖਾਉਣਾ ਹੁੰਦਾ ਡੰਡਾ